ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਤਿਆਰ ਕਰਾਂਗੇ ਜੀ। ਜਿਵੇਂ ਗਰਮੀਆਂ ਦੇ ਵਿੱਚ ਬਹੁਤ ਹੀ ਪਸੀਨਾ ਆਉਂਦਾ, ਪਸੀਨੇ ਦੇ ਨਾਲ ਬਹੁਤ ਸਾਨੂੰ ਜਿਵੇਂ ਧੁੱਪ ਦਾ ਕਰਕੇ ਥੋੜ੍ਹਾ ਟਾਈਮ ਹੀ ਅਸੀਂ ਬਾਹਰ ਜਾਂਦੇ ਆ ਨਾ, ਤੇ ਟੈਨਿੰਗ ਬਹੁਤ ਹੋ ਜਾਂਦੀ ਆ, ਤਾਂ ਚਿਪਚਿਪੀ ਜਿਹੀ ਜਿਵੇਂ ਸਕਿਨ ਹੋ ਜਾਂਦੀ ਸਾਰੀ ਬਾਡੀ ਦੇ ਉੱਪਰ ਹੀ। ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਪਸੀਨਾ ਬਹੁਤ ਆਉਂਦਾ ਆ ਤੇ ਚਿਪਚਿਪੀ ਸਕਿਨ ਜਿਹੜੀ ਉਹ ਬਿਲਕੁਲ ਠੀਕ ਨਹੀਂ ਲੱਗਦੀ। ਫਿਰ ਉਹਦੇ ਨਾਲ ਸਾਡੀ ਸਕਿਨ ਦੇ ਉੱਪਰੋਂ ਜਿੱਦਾਂ ਹੈ ਨਾ ਬੈਡ ਸਮੈਲ ਵੀ ਆਉਣ ਲੱਗਦੀ ਆ। ਤੇ ਅਸੀਂ ਆਪਣੀ ਮਤਲਬ ਬਾਡੀ ਦੀ ਜਾਂ ਆਪਣੇ ਫੇਸ ਦੀ ਕਿਵੇਂ ਕੇਅਰ ਕਰ ਸਕਦੇ ਆ, ਉਹ ਅਸੀਂ ਕਿਹੜਾ ਪੈਕ ਲਗਾਵਾਂਗੇ ਕਿ ਉਹਦੇ ਨਾਲ ਜੇ ਸਾਨੂੰ ਪਸੀਨਾ ਨਹੀਂ ਆਉਂਦਾ। ਇਹਦੇ ਨਾਲ ਤੁਸੀਂ ਲਗਾਤਾਰ ਇਹ ਪੈਕ ਲਗਾਓਗੇ ਨਾ, ਤਾਂ ਪਸੀਨਾ ਤੁਹਾਨੂੰ ਘੱਟ ਹੋ ਜਾਵੇਗਾ। ਲਗਾਤਾਰ ਲਗਾਉਣ ਨਾਲ ਹੋਵੇਗਾ, ਇੱਕ ਵਾਰ ਨਾਲ ਲਗਾਉਣ ਨਾਲ ਨਹੀਂ ਹਟ ਜਾਵੇਗਾ, ਪਰ ਤੁਸੀਂ ਲਗਾਤਾਰ ਹੀ ਲਗਾਓ। ਵੀਕ ਦੇ ਵਿੱਚ ਤੁਸੀਂ ਇਹਨੂੰ ਦੋ ਤਿੰਨ ਵਾਰ ਪੈਕ ਨੂੰ ਲਗਾਓ। ਇਹ ਬੈਸਟ ਹੈ ਜੀ ਪੈਕ। ਆਓ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਅਸੀਂ ਕਿਹੜੀ ਕਿਹੜੀ ਚੀਜ਼ ਦਾ ਪੈਕ ਤਿਆਰ ਕਰਾਂਗੇ। ਹਾਂਜੀ, ਪਹਿਲੀ ਚੀਜ਼ ਜੋ ਮੇਰੀ ਬੈਸਟ ਚੀਜ਼ ਆ ਜੀ, ਉਹ ਹੈ ਰੋ ਮਿਲਕ। ਆ ਦੇਖ ਲਓ, ਰੋ ਮਿਲਕ ਹੈ, ਬਹੁਤ ਹੀ ਵਧੀਆ ਕਲੀਨਜ਼ਰ ਦਾ ਕੰਮ ਕਰਦਾ, ਤੁਹਾਡੀ ਸਕਿਨ ਨੂੰ ਬਹੁਤ ਹੀ ਫੇਅਰ ਤੇ ਬਹੁਤ ਹੀ ਲਾਈਟ ਕਰ ਦਿੰਦਾ ਤੁਹਾਡੀ ਸਕਿਨ ਨੂੰ। ਬਹੁਤ ਵਧੀਆ ਹੈ ਜੀ ਰੋ ਮਿਲਕ। ਮੈਂ ਡੇਲੀ ਹੀ ਰੋ ਮਿਲਕ ਰੱਖ ਲੈਂਦੀ ਹਾਂ ਥੋੜ੍ਹਾ ਜਿਹਾ, ਕਿਉਂਕਿ ਮੈਂ ਪੈਕ ਵਗੈਰਾ ਤਿਆਰ ਕਰਦੀ ਹਾਂ, ਮੈਂ ਖੁਦ ਆਪ ਵੀ ਲਗਾਉਂਦੀ ਹਾਂ ਤੇ ਮੈਂ ਤੁਹਾਨੂੰ ਪਤਾ ਸ਼ੋਰਟ ਵਗੈਰਾ ਵੀ ਡਾਲਦੀ ਹਾਂ, ਤੁਸੀਂ ਦੇਖ ਲਿਆ ਕਰੋ। ਬਹੁਤ ਹੀ ਵਧੀਆ ਹੈ ਜੀ ਰੋ ਮਿਲਕ। ਦੂਸਰੀ ਚੀਜ਼ ਅਸੀਂ ਲੈਣੀ ਹੈ ਜੀ ਗ੍ਰਾਮ ਫਲਾਰ, ਬੇਸਨ। ਬੇਸਨ ਲਵਾਂਗੇ ਆਪਾਂ। ਔਰ ਤੀਸਰੀ ਚੀਜ਼ ਹੈ ਸਾਡੀ ਮੁਲਤਾਨੀ ਮਿੱਟੀ। ਇਹਨਾਂ ਤਿੰਨਾਂ ਚੀਜ਼ਾਂ ਦਾ ਅੱਜ ਅਸੀਂ ਪੈਕ ਤਿਆਰ ਕਰਾਂਗੇ, ਜਿਹਦੇ ਨਾਲ ਤੁਹਾਡੇ ਬਾਡੀ ਉੱਪਰ, ਤੁਸੀਂ ਬਾਡੀ ਦੇ ਉੱਪਰ ਵੀ ਕਰ ਸਕਦੇ, ਫੁੱਲ ਬਾਡੀ ਤੇ ਕਰ ਸਕਦੇ ਜੇ ਪੈਕ ਤੁਸੀਂ। ਜਦੋਂ ਤੁਸੀਂ ਨਹਾਉਣ ਜਾਂਦੇ ਜੇ, ਇਹ ਪੈਕ ਤਿਆਰ ਕਰਕੇ ਤੁਸੀਂ ਨਾਲ ਲੈ ਜਾਓ। ਫੁੱਲ ਬਾਡੀ ਦੇ ਉੱਪਰ ਹੀ ਤੁਸੀਂ ਇਸ ਨੂੰ ਮਤਲਬ ਜਿਵੇਂ ਮਸਾਜ ਕਰੀਦੀ ਹੈ ਨਾ, ਇਵੇਂ ਕਰ ਸਕਦੇ ਜੀ। ਫੇਸ ਦੇ ਨਾਲ ਨਾਲ ਫੁੱਲ ਬਾਡੀ ਦੇ ਵੀ ਕਰ ਸਕਦੇ ਜੇ। ਬੈਡ ਸਮੈਲ ਬਿਲਕੁਲ ਨਹੀਂ ਆਵੇਗੀ। ਕਈਆਂ ਦੇ ਬਹੁਤ ਹੀ ਬੈਡ ਸਮੈਲ ਆਉਂਦੀ ਹੈ ਨਾ ਗਰਮੀ ਦੇ ਕਰਕੇ, ਤਾਂ ਨਹੀਂ ਆਵੇਗੀ। ਤੁਸੀਂ ਆਪਣਾ ਧਿਆਨ ਰੱਖੋ ਫੇਸ ਦਾ, ਆਪਣੀ ਬਾਡੀ ਦਾ। ਗਰਮੀ ਬਹੁਤ ਹੈ ਤੇ ਗਰਮੀ 'ਚ ਬਾਹਰ ਜਾਂਦੇ ਟੈਨਿੰਗ ਵੀ ਬਹੁਤ ਜਲਦੀ ਹੋ ਜਾਂਦੀ ਹੈ। ਆਜੋ ਹੁਣ ਮੈਂ ਇਸ ਦਾ ਪੈਕ ਤਿਆਰ ਕਰਦੀ ਹਾਂ। ਕਿਵੇਂ ਪੈਕ ਤਿਆਰ ਕਰਨਾ ਤੁਸੀਂ ਦੇਖੋ। ਹਾਂਜੀ, ਪਹਿਲਾ ਸਟੈਪ ਮੈਂ ਤੁਹਾਨੂੰ ਦੱਸਦੀ ਹਾਂ, ਇਹਨਾਂ ਦੋਨਾਂ ਚੀਜ਼ਾਂ ਨੂੰ ਸਾਈਡ ਤੇ ਰੱਖਦੀ ਹਾਂ ਕਿ ਪਹਿਲਾ ਸਟੈਪ ਅਸੀਂ ਕੀ ਕਰਾਂਗੇ। ਪਹਿਲਾਂ ਤੁਸੀਂ ਰੋ ਮਿਲਕ ਹੈ, ਥੋੜ੍ਹਾ ਰੋ ਮਿਲਕ ਲੈ ਲਓ, ਜਿੰਨਾ ਕੁ ਤੁਹਾਨੂੰ ਚਾਹੀਦਾ ਉਨਾ ਕੁ ਲੈਣਾ ਤੁਸੀਂ। ਆਪਣੇ ਫੇਸ ਜਾਂ ਨੈਕ ਜਾਂ ਫੁੱਲ ਬਾਡੀ ਤੇ ਕਰਨਾ, ਤੁਸੀਂ ਜ਼ਿਆਦਾ ਵੀ ਲੈ ਸਕਦੇ ਜੇ। ਮੈਂ ਤੁਹਾਨੂੰ ਹੁਣ ਹੈਂਡ ਤੇ ਕਰਕੇ ਦੱਸ ਰਹੀ ਨਾ, ਤਾਂ ਕਰਕੇ ਮੈਂ ਥੋੜ੍ਹਾ ਲਿਆ ਹੈ। ਇਹਦੇ ਵਿੱਚ ਅਸੀਂ ਕਾਟਨ ਡਿਪ ਕਰਾਂਗੇ। ਕਾਟਨ ਵੀ ਕਲੀਨ ਹੋਣਾ ਚਾਹੀਦਾ ਹੈ ਜੀ। ਤੇ ਫੇਸ ਨੂੰ ਪਹਿਲਾਂ ਤੁਸੀਂ ਵਾਸ਼ ਕਰਨਾ ਆ, ਫਿਰ ਹੀ ਤੁਸੀਂ ਇਹ ਸਟੈਪ ਕਰਨਾ ਹੈ ਜੀ। ਰੋ ਮਿਲਕ ਨਾਲ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਪਹਿਲਾਂ ਤੁਸੀਂ ਸਾਫ਼ ਕਰ ਲਓ। ਪਹਿਲਾਂ ਫੇਸ ਵਾਸ਼ ਕਰਨਾ, ਫਿਰ ਤੁਸੀਂ ਇਹ ਸਟੈਪ ਕਰਨਾ ਰੋ ਮਿਲਕ ਵਾਲਾ, ਤੇ ਬਹੁਤ ਹੀ ਵਧੀਆ ਸਕਿਨ ਤੁਹਾਡੀ ਹੋ ਜਾਣੀ ਆ, ਪਸੀਨਾ ਬਿਲਕੁਲ ਹੀ ਠੀਕ ਹੋ ਜਾਣਾ ਹੈ ਲਗਾਤਾਰ ਕਰਨ ਦੇ ਨਾਲ। ਮੈਂ ਇਹ ਨਹੀਂ ਬੋਲ ਰਹੀ ਕਿ ਤੁਸੀਂ ਅੱਜ ਕਰੋਗੇ ਤਾਂ ਤੁਹਾਨੂੰ ਕੱਲ੍ਹ ਨੂੰ ਪਸੀਨਾ ਨਹੀਂ ਆਵੇਗਾ। ਲਗਾਤਾਰ ਲਗਾਉਣ ਦੇ ਨਾਲ ਤੁਹਾਡੇ ਓਪਨ ਪੋਰਸ ਵੀ ਕਲੀਨ ਹੋਣਗੇ ਤਾਂ ਪਸੀਨਾ ਵੀ ਨਹੀਂ ਆਵੇਗਾ। ਓਪਨ ਪੋਰਸ ਕਲੀਨ ਹੋਣਗੇ ਤੇ ਤੁਹਾਡੇ ਪਿੰਪਲ, ਐਕਨੇ ਵੀ ਨਹੀਂ ਨਿਕਲਣਗੇ। ਐਵੇਂ ਤੁਸੀਂ ਇਹਨੂੰ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਰੋ ਮਿਲਕ ਨਾਲ ਕਲੀਨ ਕਰ ਲੈਣਾ। ਬਹੁਤ ਮੁਲਾਇਮ ਤੇ ਸੌਫਟ ਸਕਿਨ ਹੋ ਜਾਂਦੀ ਹੈ ਰੋ ਮਿਲਕ ਦੇ ਨਾਲ। ਫੇਅਰ ਬਹੁਤ ਜ਼ਿਆਦਾ ਹੁੰਦੀ ਹੈ ਤੇ ਲਾਈਟ ਸਕਿਨ ਹੁੰਦੀ ਹੈ, ਰਿੰਕਲ ਵੀ ਨਹੀਂ ਪੈਂਦੇ। ਰੋ ਮਿਲਕ ਬਹੁਤ ਵਧੀਆ ਚੀਜ਼ ਹੈ ਜੀ। ਤੁਸੀਂ ਡੇਲੀ ਆਪਣੇ ਫੇਸ ਦੇ ਉੱਪਰ ਮਸਾਜ ਕਰਿਆ ਕਰੋ, ਕਾਟਨ ਦੇ ਨਾਲ ਕਰ ਲਿਆ ਕਰੋ। ਕਾਟਨ ਵੀ ਸਾਫ਼ ਲੈਣਾ ਹੈ ਤੁਸੀਂ, ਆਪਣੇ ਫੇਸ ਵਾਸਤੇ ਅਲੱਗ ਹੀ ਰੱਖੋ। ਚੰਗੀ ਤਰ੍ਹਾਂ ਇੱਦਾਂ ਇਹਨੂੰ ਕਲੀਨ ਕਰ ਲਿਆ। ਇਹ ਸਾਡੀ ਕਲੀਨਜਿੰਗ ਹੋ ਗਈ। ਓਪਨ ਪੋਰਸ ਬਿਲਕੁਲ ਕਲੀਨ ਹੋ ਜਾਣੇ ਰੋ ਮਿਲਕ ਦੇ ਨਾਲ। ਜੋ ਵੀ ਗੰਦਗੀ, ਮੈਲ ਤੁਹਾਡੀ ਸਕਿਨ ਦੇ ਉੱਪਰ ਡਸਟ ਵਗੈਰਾ ਪੈ ਕੇ ਹੋਈ ਹੈ ਨਾ, ਉਹ ਸਾਰੀ ਪਰਤ ਲੱਥ ਜਾਏਗੀ ਇਹਦੇ ਨਾਲ। ਐਵੇਂ ਤੁਸੀਂ ਕਲੀਨ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ। ਹੁਣ ਮੈਂ ਇਹਨੂੰ ਹੈਂਡ ਵਾਸ਼ ਕਰਕੇ ਪੈਕ ਤਿਆਰ ਕਰਦੇ ਅਸੀਂ। ਹਾਂਜੀ, ਹੁਣ ਅਸੀਂ ਪੈਕ ਤਿਆਰ ਕਰਾਂਗੇ। ਗ੍ਰਾਮ ਫਰਾਰ ਲੈਣਾਗੇ ਅਸੀਂ, ਬੇਸਨ ਇੱਕ ਚਮਚਾ, ਓਨਾ ਕੁ ਲੈਣਾ ਹੈ ਤੁਸੀਂ, ਜ਼ਿਆਦਾ ਵੇਸਟ ਨਹੀਂ ਕਰਨੀਆਂ ਚੀਜ਼ਾਂ। ਮੁਲਤਾਨੀ ਮਿੱਟੀ ਤੇ ਤੁਹਾਨੂੰ ਪਤਾ ਥੋੜ੍ਹੀ ਜਿਹੀ ਪਾਈਏ ਕਾਫੀ ਹੋ ਜਾਂਦੀ ਹੈ ਨਾ। ਇਹਨਾਂ ਦੋਨਾਂ ਚੀਜ਼ਾਂ ਨੂੰ ਪਹਿਲਾਂ ਮਿਕਸ ਕਰ ਲਓ। ਪਹਿਲਾਂ ਕਲੀਨਜਿੰਗ ਤੁਸੀਂ ਰੋ ਮਿਲਕ ਨਾਲ ਕਰਨੀ ਹੈ, ਫਿਰ ਹੀ ਤੁਸੀਂ ਇਹ ਪੈਕ ਲਗਾਉਣਾ। ਡੇਲੀ ਇਹ ਦੋਨੇ ਕੰਮ ਕਰੋਗੇ ਨਾ ਤੇ ਬਿਲਕੁਲ ਚਿਪੀ ਚਿਪੀ ਸਕਿਨ ਜੋ ਤੁਹਾਡੀ ਹੈ ਨਾ, ਤੇ ਉਹ ਜਿਵੇਂ ਮਤਲਬ ਬਹੁਤ ਹੀ ਬੈਡ ਸਮੈਲ ਆ ਜਾਂਦੀ ਹੈ, ਉਹਦੇ ਨਾਲ ਪਸੀਨੇ ਦੇ ਕਰਕੇ ਬਿਲਕੁਲ ਠੀਕ ਹੋ ਜਾਣੀ ਹੈ। ਤੁਸੀਂ ਫੁੱਲ ਬੋਡੀ ਦੇ ਉੱਪਰ ਵੀ ਕਰ ਸਕਦੇ ਜੀ। ਇਹਦੇ ਵਿੱਚ ਅਸੀਂ ਹੁਣ ਰੋ ਮਿਲਕ ਐਡ ਕਰਾਂਗੇ। ਓਨਾ ਕੁ ਪਾਇਓ ਜਿੰਨਾ ਕੁ ਤੁਹਾਨੂੰ ਮਤਲਬ ਪੈਕ ਮਤਲਬ ਤੁਹਾਡੇ ਫੇਸ ਦੇ ਉੱਪਰ ਟਿਕ ਜਾਵੇ, ਬਹੁਤਾ ਲਿਕਵਿਡ ਨਾ ਹੋ ਜਾਏ। ਡੇਲੀ ਤੁਸੀਂ ਰੋ ਮਿਲਕ ਥੋੜ੍ਹਾ ਜਿਹਾ ਰੱਖ ਲਿਆ ਕਰੋ ਆਪਣੇ ਫੇਸ ਦੇ ਲਈ। ਕੋਈ ਵੀ ਚੀਜ਼ ਐਡ ਕਰਕੇ ਅਸੀਂ ਲਗਾ ਸਕਦੇ ਹਾਂ ਫੇਸ 'ਤੇ। ਰੋ ਮਿਲਕ ਦੇ ਵਿੱਚ ਹਨੀ ਪਾ ਸਕਦੇ ਹਾਂ, ਲੈਮਨ ਪਾ ਸਕਦੇ ਹਾਂ। ਹਾਂ, ਜਿਨ੍ਹਾਂ ਦੀ ਓਇਲੀ ਸਕਿਨ ਆ ਉਹ ਲੈਮਨ ਇਹਦੇ ਵਿੱਚ ਪਾ ਸਕਦੇ ਨੇ। ਓਇਲੀ ਸਕਿਨ ਵਾਲੇ ਲੈਮਨ ਪਾ ਸਕਦੇ ਨੇ। ਮੁਲਤਾਨੀ ਮਿੱਟੀ ਵੀ ਬੈਸਟ ਹੈ ਔਰ ਬੇਸਨ ਵੀ ਬੈਸਟ ਹੈ ਜੀ ਓਇਲੀ ਸਕਿਨ ਵਾਸਤੇ। ਆਹ ਦੇਖੋ ਜੀ, ਸਾਡਾ ਪੈਕ ਤਿਆਰ ਹੋ ਗਿਆ। ਇਹਨੂੰ ਸਾਈਡ ਤੇ ਰੱਖ ਦਈਏ ਅਸੀਂ ਰੋ ਮਿਲਕ ਨੂੰ। ਹੁਣ ਅਸੀਂ ਆਪਣਾ ਜੋ ਫੇਸ ਵਾਸ਼ ਕੀਤਾ ਹੈ ਨਾ ਕਲੀਨਜਿੰਗ ਵਾਲਾ, ਰੋ ਮਿਲਕ ਵਾਲਾ, ਉਹਦੇ ਉੱਪਰ ਅਸੀਂ ਇਸ ਨੂੰ ਫਿਰ ਪੈਕ ਨੂੰ ਲਗਾ ਦੇਣਾ ਵਾ। ਥੋੜ੍ਹੀ ਮੋਟੀ ਲੇਅਰ ਲਗਾਣੀ ਹੈ ਤੁਸੀਂ, ਪਤਲੀ ਨਹੀਂ ਲਗਾਣੀ, ਮੋਟੀ ਮੋਟੀ ਲੇਅਰ ਲਗਾਣੀ ਹੈ।
ਬਹੁਤ ਵਧੀਆ ਰਿਜ਼ਲਟ ਆਵੇਗਾ ਜੀ। ਲਗਾਤਾਰ ਲਗਾਉਣ ਦੇ ਨਾਲ ਰਿਜ਼ਲਟ ਆਵੇਗਾ, ਇੱਕ ਦਿਨ ਨਾਲ ਨਹੀਂ ਰਿਜ਼ਲਟ ਆਣਾ। ਇਹ ਖੁਦ ਤੁਸੀਂ ਲਗਾਓਗੇ ਫਿਰ ਹੀ ਤੁਹਾਨੂੰ ਪਤਾ ਲੱਗਣਾ ਕਿ ਰਿਜ਼ਲਟ ਕਿੰਨਾ ਵਧੀਆ ਆਇਆ ਇਹਦਾ। ਜੋ ਤੁਹਾਨੂੰ ਪਸੀਨਾ ਬਹੁਤ ਜ਼ਿਆਦਾ ਆ ਰਿਹਾ ਨਾ, ਬਿਲਕੁਲ ਕੰਟਰੋਲ ਹੋ ਜਾਏਗਾ ਜੀ ਪਸੀਨਾ। 2 ਮਿੰਟ ਮਸਾਜ ਕਰ ਲਓ ਪਹਿਲਾਂ। ਜਿਨ੍ਹਾਂ ਦੀ ਆਇਲੀ ਸਕਿਨ ਆ, ਉਹ ਸਟੀਮ ਵਗੈਰਾ ਵੀ ਲੈ ਲਿਆ ਕਰਨ। ਸਟੀਮ ਨਾਲ ਵੀ ਬਹੁਤ ਫਰਕ ਪੈਂਦਾ ਆ। ਸਟੀਮ ਲਿਆ ਕਰੋ ਤੁਸੀਂ, ਇੱਕ ਵਾਰ ਲੈ ਲਿਆ ਕਰੋ ਵੀਕ ਦੇ ਵਿੱਚ, ਇੱਕ ਦਿਨ ਰੱਖ ਲਓ ਸਟੀਮ ਵਾਸਤੇ। ਸਟੀਮ ਲਿਆ ਕਰੋ ਤੁਸੀਂ, ਬਹੁਤ ਵਧੀਆ ਰਿਜ਼ਲਟ ਆਂਦਾ। ਓਪਨ ਪੋਰਸ ਜਿਨ੍ਹਾਂ ਦੇ ਹੈਗੇ ਨਾ, ਉਹ ਬਿਲਕੁਲ ਕਲੀਨ ਹੋ ਜਾਂਦੇ ਨੇ, ਮੈਲ ਗੰਦਗੀ ਸਭ ਨਿਕਲ ਜਾਂਦੀ ਹੈ। ਫਿਰ ਤੁਸੀਂ ਕੋਈ ਪੈਕ ਲਗਾ ਸਕਦੇ ਜੀ ਸਟੀਮ ਤੋਂ ਬਾਅਦ, ਬਹੁਤ ਵਧੀਆ ਰਿਜ਼ਲਟ ਆਵੇਗਾ। ਸਟੀਮ ਲੈ ਕੇ ਪੈਕ ਲਗਾਓਗੇ ਨਾ ਤੇ ਬਹੁਤ ਵਧੀਆ ਰਿਜ਼ਲਟ ਆਣਾ ਆ। ਪਰ ਡੇਲੀ ਸਟੀਮ ਨਹੀਂ ਲੈਣੀ, ਵੀਕ ਦੇ ਇੱਕ ਦਿਨ ਲੈ ਲਿਆ ਕਰੋ ਤੁਸੀਂ ਸਟੀਮ। ਆਇਲੀ ਸਕਿਨ ਵਾਲੇ ਵੀ ਲੈ ਸਕਦੇ, ਡਰਾਈ ਸਕਿਨ ਵਾਲੇ ਵੀ। ਮੈਂ ਤਾਂ ਵਿੰਟਰ 'ਚ ਲੈਂਦੀ ਆ ਸਟੀਮ, ਵੀਕ 'ਚ 2 ਦਿਨ ਲੈਂਦੀ ਆ। ਕੋਈ ਵੀ ਆਇਲ ਦੀ ਮਸਾਜ ਕਰਦੀ ਆ, ਨਾਲ ਫਿਰ ਸਟੀਮ ਲੈ ਲੈਂਦੀ ਆ। ਬਹੁਤ ਵਧੀਆ, ਮਤਲਬ ਉਹਦੇ ਨਾਲ ਨਾ ਸਕਿਨ ਬਹੁਤ ਵਧੀਆ ਰਹਿੰਦੀ ਆ ਤੇ ਡਰਾਈ ਵੀ ਨਹੀਂ ਹੁੰਦੀ ਫਿਰ ਵਿੰਟਰ 'ਚ। ਇੱਦਾਂ ਦੇਖੋ, 2 ਮਿੰਟ ਤੁਸੀਂ ਮਸਾਜ ਕਰ ਲਈ। ਹੁਣ ਤੁਸੀਂ ਇਹਨੂੰ 15 ਮਿੰਟ ਵਾਸਤੇ ਲੱਗਾ ਰਹਿਣ ਦੋਗੇ। 15 ਮਿੰਟ ਤੋਂ ਬਾਅਦ ਤੁਸੀਂ ਜਦੋਂ ਇਹ ਡਰਾਈ ਹੋ ਜਾਏਗਾ ਨਾ, ਮੋਟੀ ਲੇਅਰ ਲਗਾਣੀ ਹੈ ਤੁਸੀਂ, ਪਤਲਾ ਪਤਲਾ ਨਹੀਂ ਲਗਾਉਣਾ ਕਿ ਮੋਟੀ ਲੇਅਰ ਥੋੜ੍ਹਾ ਹੈ ਨਾ ਜ਼ਿਆਦਾ ਬਣਾ ਲਿਓ। ਤੇ ਮੈਂ ਪਹਿਲਾਂ ਵੀ ਜਿਵੇਂ ਦੱਸਿਆ ਕਿ ਫੁੱਲ ਬੋਡੀ ਤੇ ਵੀ ਹੀ ਕਰ ਸਕਦੇ ਜੇ ਤੁਸੀਂ, ਇਹਨੂੰ ਪੈਕ ਨੂੰ ਲਗਾ ਸਕਦੇ ਜੇ। ਜਦੋਂ ਤੁਸੀਂ ਨਹਾਉਣ ਜਾਣਾ, ਖੁਦ ਬਣਾ ਕੇ ਨਾਲ ਲੈ ਜਾਓ, ਫੁੱਲ ਬੋਡੀ ਦੇ ਉੱਪਰ ਕਰੋ, ਨਾ ਬੈਡ ਸਮੈਲ ਆਏਗੀ, ਕੋਈ ਬਦਬੂ ਗੰਦਗੀ ਵਾਲੀ ਕੋਈ ਇਹੋ ਜਿਹੀ ਚੀਜ਼ ਨਹੀਂ ਆਵੇਗੀ। ਜਿਵੇਂ ਕਈਆਂ ਦੇ ਕੋਲ ਵੇਖੋ ਬਹੁਤ ਜ਼ਿਆਦਾ ਆਉਂਦੀ ਹੈ ਨਾ ਬੈਡ ਸਮੈਲ, ਨਹੀਂ ਆਵੇਗੀ। ਤੁਸੀਂ ਇਹ ਪੈਕ ਆਪਣੀ ਫੁੱਲ ਬੋਡੀ ਦੇ ਉੱਪਰ ਲਗਾ ਸਕਦੇ ਜੇ। ਜੇ ਨਹੀਂ ਫੁੱਲ ਬੋਡੀ ਤੇ ਲਗਾਉਣਾ, ਆਪਣੇ ਫੇਸ ਤੇ, ਨੈਕ ਤੇ, ਬਾਹਾਂ ਤੇ ਲਗਾ ਸਕਦੇ ਜੀ। ਬਹੁਤ ਵਧੀਆ ਰਿਜ਼ਲਟ ਹੈ ਜੀ। ਟੈਨਿੰਗ ਨੂੰ ਦੂਰ ਕਰੇਗਾ, ਜੋ ਤੁਹਾਡੀ ਕਾਲੀ ਪਰਤ ਜੰਮੀ ਹੋਈ ਹੈ ਗਰਮੀ ਦੇ ਕਾਰਨ, ਬਾਹਰ ਜਾਣ ਦੇ ਕਰਕੇ, ਉਸ ਨੂੰ ਵੀ ਦੂਰ ਕਰੇਗਾ ਇਹ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਮੇਰੀਆਂ ਵੀਡੀਓ ਸਾਰੀਆਂ ਬੈਸਟ ਹੀ ਹੁੰਦੀਆਂ ਆ ਜੀ। ਮੇਰੀਆਂ ਸਾਰੀਆਂ ਵੀਡੀਓ ਫੇਸ ਲਈ, ਹੇਅਰ ਲਈ, ਬੋਡੀ ਲਈ, ਇੱਦਾਂ ਦੀਆਂ ਵੀਡੀਓ ਹੀ ਮੈਂ ਪਾਉਂਦੀ ਹਾਂ। ਤੁਸੀਂ ਸਾਰੇ ਮੇਰੀਆਂ ਵੀਡੀਓ ਦੇਖਿਆ ਕਰੋ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਤੁਸੀਂ 15 ਮਿੰਟ ਲਾ ਕੇ ਇਹਨੂੰ ਵਾਸ਼ ਕਰ ਲੈਣਾ, ਨੋਰਮਲ ਪਾਣੀ ਦੇ ਨਾਲ ਹੀ ਇਹਨੂੰ ਕਰਨਾ ਹੈ ਵਾਸ਼ ਆਪਣੇ ਫੇਸ ਨੂੰ। ਬਾਅਦ ਵਿੱਚ ਤੁਹਾਨੂੰ ਲੱਗਦਾ ਤੁਸੀਂ ਕੋਈ ਵੀ ਕਰੀਮ ਲਗਾ ਸਕਦੇ ਜੇ, ਕੋਕੋਨਟ ਆਇਲ ਲਗਾ ਲਓ, ਕੋਈ ਚੀਜ਼ ਵੀ ਲਗਾ ਲਓ। ਤੇ ਜ਼ਿਆਦਾ ਸ਼ਾਮ ਨੂੰ ਮੈਂ ਕਰਦੀ ਹਾਂ ਪੈਕ ਵਗੈਰਾ, ਜੋ ਫੇਸ਼ੀਅਲ ਵਗੈਰਾ ਕਰਦੀ ਮੈਂ ਸ਼ਾਮ ਨੂੰ ਕਰਦੀ, ਕਿਉਂਕਿ ਰਾਤ ਨੂੰ ਰਿਜ਼ਲਟ ਬਹੁਤ ਵਧੀਆ ਆਉਂਦਾ। ਸਾਡੇ ਮਤਲਬ ਫੇਸ ਨੂੰ ਜਿਵੇਂ ਰੈਸਟ ਮਿਲਦੀ ਨਾ ਸਾਨੂੰ, ਆਪਾਂ ਸੌਂ ਜਾਂਦੇ ਹਾਂ ਤੇ ਸਾਨੂੰ ਰੈਸਟ ਮਿਲਦੀ, ਸਾਡੇ ਫੇਸ ਨੂੰ ਵੀ ਇੱਦਾਂ ਹੀ ਆ। ਤੇ ਤੁਸੀਂ ਸ਼ਾਮ ਨੂੰ ਹੀ ਲਗਾਇਆ ਕਰੋ, ਰਿਜ਼ਲਟ ਵਧੀਆ ਲੈਣਾ ਹੈ ਤਾਂ। ਔਰ ਵੀਡੀਓ ਦੇਖਿਆ ਕਰੋ ਮੇਰੀਆਂ, ਮੈਂ ਸਾਰੀਆਂ ਵੀਡੀਓ ਵਿੱਚ ਹੀ ਇਹੀ ਦੱਸਦੀ ਹਾਂ ਕਿ ਪੈਕ ਕਿਵੇਂ ਬਣਾਉਣਾ, ਮਤਲਬ ਆਇਲੀ ਸਕਿਨ ਵਾਸਤੇ, ਡਰਾਈ ਸਕਿਨ ਵਾਸਤੇ। ਤੇ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ ਸਾਰੇ ਜਾਣੇ।
ਤੋ ਇਹਨੂੰ ਵਾਸ਼ ਕਰ ਲੈਣਾ ਜੀ ਤੁਸੀਂ 15 ਮਿੰਟ ਕੇ ਬਾਅਦ। ਵਾਸ਼ ਕਰਕੇ ਕੋਈ ਕਰੀਮ ਲਗਾ ਲਿਓ, ਰਿਜ਼ਲਟ ਬਹੁਤ ਵਧੀਆ ਆਏਗਾ। ਪਸੀਨਾ ਨਹੀਂ ਆਵੇਗਾ ਤੁਹਾਡੇ ਫੇਸ ਦੇ ਉੱਪਰ, ਕੋਈ ਬਦਬੂ ਨਹੀਂ ਆਏਗੀ, ਕੋਈ ਬੈਡ ਸਮੈਲ ਕੋਈ ਨਹੀਂ ਆਵੇਗੀ। ਫੁੱਲ ਬੋਡੀ ਤੇ ਕਰ ਸਕਦੇ ਜੇ। ਸਕਿਨ ਵੀ ਤੁਹਾਡੀ ਬਹੁਤ ਫੇਅਰ ਹੋਣੀ, ਗਲੋ ਬਹੁਤ ਆ ਜਾਣਾ ਤੁਹਾਡੇ ਫੇਸ ਦੇ ਉੱਪਰ। ਜੋ ਵੀ ਮੇਰੀ ਵੀਡੀਓ ਦੇਖ ਲਿਆ, thank you ਜੀ ਸਾਰਿਆਂ ਨੂੰ।